ਹੈਲੋ ਜੀ, ਸਤਿ ਸ਼੍ਰੀ ਅਕਾਲ ਦੋਸਤੋ। I hope ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਤੁਹਾਡਾ ਸਿੱਧੂ, ਆ ਗਿਆ ਆਪਾਂ ਨਵੀਂ ਵੀਡੀਓ ਲੈ ਕੇ। ਤੇ ਅੱਜ ਆਪਾਂ ਆਏ ਆ ਚਾਚਾ ਜੀ ਦੇ ਕੋਲ ਤੇ ਨਾਲੇ ਆਪਾਂ ਉਹਨਾਂ ਦੇ ਨਾਲ ਕਰਦੇ ਆਂ ਗੱਲਾਂ ਬਾਤਾਂ ਤੇ ਉਹਨੇ ਕਿਹੜਾ ਬੀਜ ਬੀਜਿਆ Organic, ਢੇਰ ਦੇ ਇਕੱਲਾ ਢੇਰ ਪਾਇਆ ਆ ਤੇ ਕੋਈ ਸਪਰੇਅ ਨਹੀਂ ਹੈਗੀ ਤੇ ਗੁੜ ਕੱਢਦੇ ਆ ਉਹਦੇ। ਆਪਾਂ ਚੱਲਦੇ ਆ, ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ ਉਹਨਾਂ ਦੀ। ਕਰਦੇ ਆ ਗੱਲਾਂ ਬਾਤਾਂ, ਗੁੜ Shakkar ਤੇ ਬੋਲਦਾ ਵੀ ਦਰਸ਼ਨ ਕਰਾਉਂਦੇ ਆ ਤੇ ਟੋਨੀ ਵੀ ਆਪਣਾ ਬਾਈ ਨਾਲ ਹੀ ਆ।
Shakkar. ਹਾਂ, ਹਾਂਜੀ। ਹਾਂਜੀ ਹਾਂਜੀ।
ਆ ਜਾ ਵੀ, ਕਿੱਦਾਂ, ਠੀਕ ਠਾਕ?
ਹਾਂਜੀ ਭਾਜੀ, ਠੀਕ ਹੈ, ਠੀਕ ਠਾਕ ਆ।
ਚੜ੍ਹਦੀ ਕਲਾ 'ਚ? ਵਧੀਆ ਵਧੀਆ। ਕੀ ਕਰਦੇ ਅੱਜ ਕੱਲ੍ਹ ਕਾਰੋਬਾਰ?
ਗੰਨਿਆਂ ਦਾ।
ਗੰਨਿਆਂ ਦਾ, ਬਸ ਠੀਕ ਆ।
ਹਾਂਜੀ ਹਾਂਜੀ।
ਗੁੜ ਦਾ ਸੀਨ ਚੱਲਦਾ ਨਾ? ਚੱਲ ਵਧੀਆ ਵਧੀਆ।
ਬੀਜ ਹੈਗਾ 85 ਹਾਂ, ਮੋਟਾ 85, ਇੱਕ ਪੋਨਾ।
ਮੋਟਾ 85 ਆ? ਪੋਨਾ, ਠੀਕ ਠੀਕ ਹੈ।
ਹਾਂ, ਆਹ ਟਰੈਕਟਰ ਲਿਆ ਆਪਾਂ।
ਆ ਜਾਓ ਫਿਰ। ਟਰੈਕਟਰ ਵੀ ਉਹ ਵੀ ਦਿਖਾਲਦੇ ਆ, ਟਰੈਕਟਰ ਵੀ ਦਿਖਾਲਦੇ ਆ।
ਹਾਂਜੀ।
ਤੇ ਤੂੰ ਸੋਚ ਲਾ, ਪਾਲ ਲਾ, ਸਾਲ ਚ ਹੀ ਹੁਣ।
ਆ ਜਾਓ ਜੀ, ਆ ਜਾਓ ਕਰੀਏ। ਲੈ ਬਈ, ਕਰ ਲਓ ਦਰਸ਼ਨ।
ਗਈ ਹੋਈ। ਹਾਂ,
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਆ ਤਿਆਰੀ ਗੁੜ ਦੀ ਜੀ?
ਹਾਂਜੀ, ਬਿਲਕੁਲ, Shakkar ਪਾਵਾਂਗੇ।
Shakkar ਤਿਆਰ ਹੋ ਰਹੀ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਹੋਰ ਚਾਚਾ ਕਿੱਦਾਂ, ਠੀਕ ਠਾਕ ਤੁਸੀਂ ਵੀ?
ਹਾਂ, ਠੀਕ ਆ ਜੀ, ਵਧੀਆ।
ਠੀਕ ਹੈ ਜੀ। ਹਾਂਜੀ, ਹੋਰ ਸੁਣਾਓ ਜੀ, ਕਿੱਦਾਂ ਜੀ?
ਚੜ੍ਹਦੀ ਕਲਾ ਜੀ।
ਕਿਹੜਾ ਬੀਜ ਆ ਜੀ ਇਹ?
ਇਹ ਮੋਟਾ 85 ਪੋਨਾ ਫਾਰਮ ਲਿਆਏ ਸੀ ਅਸੀਂ ਕਰਾਲੀ ਵਾਲੇ ਬਖਤੌਰ ਸੋਂ ਤੋਂ, ਤੇ ਇਹ ਜਿਹੜਾ ਮੋਟਾ 85 ਆ, ਇਹ ਅਸੀਂ ਆਪਣੇ ਵੀ ਇੱਥੇ ਲਿਆ ਲਿਆ ਥੋੜੇ ਗੰਨੇ ਲਿਆ ਕੇ ਤਿਆਰ ਕੀਤਾ ਆ। ਹੁਣ ਸਾਡੇ ਕੋਲ ਇਹ 2-2.5 ਵਿੱਘੇ ਸੀਗਾ ਐਤਕੀ।
ਠੀਕ ਹੈ ਜੀ।
ਅਸੀਂ ਸਾਰਾ ਗੁੜ ਹੀ, Shakkar ਗੁੜ ਹੀ ਕੱਢ ਕੇ ਰੱਖਦੇ ਹਾਂ ਅਸੀਂ। ਇਹ ਸਾਡਾ ਪਿੰਡ ਹੈਗਾ ਜਾਗੋ ਸਿੰਘਾ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਡਾਕਖਾਨਾ ਚੂਹੇ ਕੀ।
ਜੀ। ਹਾਂਜੀ।
ਸਾਨੂੰ ਢਾਡੀ ਵਾਲਾ, ਢਾਡੀ ਬਲਦਾਂ ਵਾਲਾ ਕਰਕੇ ਯਾਦ ਕਰਦੇ ਨੇ ਲੋਕ।
ਹਾਂਜੀ।
ਮੇਰਾ ਪੁਰਾਣਾ ਹੀ ਵਿਰਸਾ ਪਹਿਲਾਂ ਤੋਂ ਹੀ ਜੋ Gurunanakdevji ਮਹਾਰਾਜ ਨੇ ਕਿੱਤਾ ਚਲਾਇਆ, ਦਸਾਂ ਨੌਹਾਂ ਦੀ ਕਿਰਤ ਕਰਨੀ, ਵੰਡ ਕੇ ਛਕਣਾ ਤੇ ਨਾਮ ਜਪਣਾ। ਹੱਲੇ ਤੱਕ ਸਾਡੀ ਬਲਦਾਂ ਦੀ ਖੇਤੀ ਆ। ਟਰੈਕਟਰ ਇੱਕ ਲਿਆ ਸੀ।
ਟਰੈਕਟਰ ਲਿਆਓ ਵੀ ਦਿਖਾਲਦੇ ਆ ਸੰਗਤਾਂ ਨੂੰ।
ਹਾਂਜੀ, ਆ ਸਾਰਾ ਹੀ ਸਮਾਨ ਆ ਰਿਹਾ, ਦੇਖੋ ਬਲਦਾਂ ਦਾ ਪਿਆ, Velna, ਘਲਾੜਾ, ਗੱਡੇ ਦੋ ਖੜੇ ਆ, ਖੂਹ ਵੀ ਆ ਸਾਡੇ ਕੋਲੇ।
ਲੈ ਤਾਂ ਪੀਣਾ ਹੁਣ ਆਪਾਂ ਰਸ ਵੀ ਪੀਣੀ ਆ ਹਲੇ।
ਹਾਂਜੀ।
ਆ ਪੀਓ ਪੀਓ ਜਿੰਨੀ ਮਰਜ਼ੀ।
ਹਾਂਜੀ। ਤੇ ਇਹ ਜੇ ਕੋਈ ਚਾਹਵੇ ਤਾਂ ਉਹਨੂੰ ਮਿਲ ਵੀ ਸਕਦਾ ਜਾਂ ਗੁੜ ਕੇ ਸਾਰਾ ਬੁੱਕ ਹੀ ਆ ਪਹਿਲਾਂ ਹੀ?
ਹਾਂਜੀ ਹਾਂਜੀ, ਨਹੀਂ ਮੋੜ ਮਿਲ ਸਕਦਾ, ਥੋੜਾ ਥੋੜਾ ਮਿਲ।
ਥੋੜਾ ਜ਼ਿਆਦਾ ਨਹੀਂ ਹੈ ਨਾ?
ਹਾਂ
ਕੋਈ NRI ਭਰਾ ਜਿੱਦਾਂ ਜ਼ਿਆਦਾ ਲਾਈਕ ਕਰਦੇ ਜਾਂ ਹਨਾ, ਉਹਨਾਂ ਨੂੰ ਲੈ ਕੇ ਜਾਣ ਨੂੰ ਮੰਗਦੇ ਆ।
ਹਾਂ ਹਾਂ ਹਾਂ, ਮਿਲ ਮਿਲ ਸਕਦਾ, ਮਿਲ ਸਕਦਾ, ਹੱਲੇ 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 ਮਿਲ ਸਕਦਾ।
ਹਾਂਜੀ, ਬਹੁਤ ਜ਼ਿਆਦਾ। ਹੱਲੇ ਹੱਲੇ ਮਿਲ ਸਕਦਾ, Shakkar ਵੀ ਮਿਲ ਸਕਦੀ ਹੈ ਨਾ? ਆ ਨੰਬਰ ਤੁਸੀਂ ਬਾਅਦ ਚ ਆਪਾਂ ਤੁਹਾਡਾ ਵਿੱਚ ਐਡ ਕਰ ਦਿੰਦੇ ਆ, ਜੇ ਇਹਨੂੰ ਚਾਹੀਦਾ ਹੋਊ ਤੇ ਉਹ ਲੈ ਸਕਦੇ ਆ।
ਹਾਂਜੀ ਹਾਂਜੀ। ਇਹ ਖਾਦ ਨਹੀਂ ਪਾਇਆ ਇਹਨਾਂ ਨੂੰ, ਇਹ ਸਿਰਫ ਢੇਰ ਦੀ ਖੇਤੀ ਆ ਇਹ।
ਜੀ, Organic ਹੈ ਜੀ ਇਹ।
ਹਾਂਜੀ।
ਹਾਂਜੀ, ਤੇ ਇਹ ਇਕੱਲੇ ਢੇਰ ਤੇ ਹੀ ਆ ਜੀ, ਕੋਈ ਸਪਰੇਅ ਨਹੀਂ ਇਹਨੂੰ, ਕੋਈ ਖਾਦ ਨਹੀਂ।
ਨਹੀਂ।
ਠੀਕ ਹੈ ਜੀ। ਵਿਹੜੇ ਬੋਲਦ ਅੰਦਰ ਉਹ ਵੀ ਦਿਖਾ ਦਿੰਦੇ ਆ।
ਬੋਲ ਅੰਦਰ ਖੜੇ ਹੋ ਵੀ।
ਇੱਕ ਬਾਲ ਆ।
ਇੱਕ ਆ ਲੈ ਟੋਨੀ ਕਰਾ ਉਹਨਾਂ ਨੇ ਗੱਲਬਾਤ ਤੇ ਆਜਾ ਪੁੱਛੀਏ ਨਾਂ ਕੀ ਰੱਖੇ ਤੇ ਆਜਾ।
ਮੋਟਾ ਬੋਲ।
ਮੋਟਾ ਬਾਲ।
ਇਹ ਮੋਟਾ ਆ ਜੀ, ਇਹ ਮੋਟਾ ਬੋਲਦੇ ਆ ਜੀ ਆਹ।
ਇਹ ਆ ਮੋਟਾ ਬੋਲਦ।
ਹਾਂਜੀ।
ਇਹ ਕਿੱਥੋਂ ਕਿੱਥੋਂ ਜਿੱਤਿਆ ਇਹ?
ਇਹ ਇੱਕ ਅਪਾਰਟਮੈਂਟ ਜਿੱਤਾ ਸੀ।
ਜਾਗੋ ਸਿੰਘਾਂ ਤੋਂ ਇੱਕ ਜਿੱਤਿਆ ਜੀ ਇਹ। ਹਾਂਜੀ।
ਤੇ ਇੱਕ ਦੀਵਾਲੀ ਹੋਏ ਸੀ ਜਿੱਤਿਆ ਨਾਮ।
ਦੀਵਾਲੀ ਤੋਂ ਜਿੱਤਿਆ ਨਾ।
ਹਾਂ।
ਠੀਕ ਹੈ, ਕੋਈ ਨਹੀਂ।
ਹਾਂਜੀ।
ਆਹ ਤੇਰੇ ਪਸ਼ੂ ਆ ਇੱਧਰ ਹਨਾ?
ਹਾਂਜੀ, ਇਹ ਆਪਣੇ ਪਸ਼ੂ ਆ।
ਆ ਇਹ ਹੈਗੀ ਆ ਸਾਹੀਵਾਲ ਨਹੀਂ?
ਇਹ Shahiwalcow.
ਠੀਕ ਆ।
ਆਹ ਕੱਟੀ ਆ, ਉਹ ਕਟਰੂ ਆ, ਇੱਕ ਬੱਚਾ ਇੱਕ ਬੱਚੀ।
ਠੀਕ ਆ।
ਹਾਂ, ਤੇ ਇੱਕ ਉਹ ਮੱਝ ਫੜੇ।
ਉਹ ਮਰੇ ਵਾਜਾ। ਆਹ ਟਰੈਕਟਰ ਤੇਰਾ ਹਨਾ?
ਹਾਂ, ਇਹ ਆਪਾਂ ਲਿਆ ਸੰਤੀ ਤੋਂ।
ਲੈ ਵੀ ਆਹ ਟਰੈਕਟਰ ਲਿਆ ਨਹੀਂ, ਪਹਿਲਾਂ ਬੋਲਦਾ ਨਾ ਖੇਤੀ ਕਰਦੇ ਸੀ।
ਪਾਸ ਜਿੱਤਾ।
ਚਲੋ ਬਹੁਤ ਵਧੀਆ, ਵਧਾਈਆਂ ਵੀ ਤੈਨੂੰ।
ਹਾਂਜੀ, ਸਭ ਉਹਦਾ ਹੀ ਆ।
ਮਹਿੰਦਰਾ ਹੈ।
ਇੱਕ 80 ਲਿਆ।
180 ਦਾ।
ਹਾਂ, ਸੰਤੀ ਵਾਲਾ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਸੋਹਣਾ ਵੀ।
ਹੂੰ।
ਅੱਛਾ, ਆਹ ਫਿਰ ਖੋਲੀ ਬਣਾਤੀ ਆ ਪੁਰਾਣੇ ਕੜਾਹੇ ਦੀ।
ਹਾਂ, ਆਹ ਹੈ ਨਾ ਪਈ ਬਾਲਾਂ ਵਾਲੀ।
ਵਾਹ, ਆਹ ਕਿੱਥੋਂ ਲੈ ਲਈ ਵੀ?
ਇਹ ਠੁੱਕਣ ਲਈ ਆ ਬੈਲ ਗੱਡੀਆਂ ਸੌਂ ਤੋਂ। ਆਹ ਅੰਬ ਦਾ ਬੂਟਾ ਲਾਇਆ ਗਵਨ ਦੀ ਯਾਦ ਚ।
ਅੱਛਾ, ਉਹਦੀ ਜਾਂਚ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹ ਤਾਂ ਹਰੇ ਪੱਤੇ ਹੋਣ ਲੱਗ ਪਏ।
ਆਹ ਤਾਂ ਤੈਂ ਵੀ ਬੜਾ ਵਧੀਆ ਜੁਗਾੜ ਬਣਾ ਲਿਆ। ਕੋਠੀ ਲੈ ਵੀ ਆ, ਟੋਨੀ ਦੀ ਕੋਠੀ ਆ ਵੀ।
ਹੂੰ, ਹਾਂਜੀ।
ਆਹ ਲੈ ਵੀ ਚੂਹਾ ਵੀ ਖਾਂਦਾ ਹੁੰਦਾ ਹੁਣ? ਅੱਗੇ ਚੂਹਾ ਖਾਂਦੇ ਹੁੰਦੇ ਸੀਗੇ।
ਹਾਂ ਹਾਂ,
ਉਹ ਠੰਡੀ ਰਾਤ ਦਾ ਬਣਦਾ, ਤੱਤੀ ਦਾ ਨਹੀਂ ਬਣਦਾ।
ਠੰਡੀ ਰੱਖਦਾ ਜੀ।
ਹਾਂ, ਠੀਕ ਹੈ।
ਉਹ ਜਾ ਕੇ ਆਇਆ ਸੀ ਉਹਦੇ ਕੋਲ, ਜੱਗੇ ਬੌਸ ਕੋਲ।
ਆਓ ਕੋ ਵੀ ਗਏ ਸੀ।
ਹਾਂਜੀ ਆ। ਉਹ ਤੁਹਾਡੇ ਮੈਂ ਤੇ ਵੀਡੀਓ ਦੇਖੀ ਸੀ, ਮੈਂ ਕਿਹਾ ਟਰੈਕਟਰ ਫਾਰਮ ਟਰੱਕ ਤੇ ਗੋਪੀ ਭਾਈ ਲੱਗਦਾ।
ਹੂੰ ਹਾਂ,
ਓਏ
ਦੇਖੀ ਬਾਬਾ,
ਉਹ ਦੇਖੀ ਭਰਾਵਾ,
ਪੁੱਠਾ ਪਾਸਾ,
ਉਹ ਦੇਖੀ ਦੇਖੀ।
ਕੀ ਹੋਇਆ? ਧੱਕਾ ਲੱਗਿਆ?
ਉਹ ਪੁੱਠਾ ਪਾਸਾ ਹੀ ਲਾ ਲਿਆ ਉਹਨੇ।
ਉਹੀ ਕੰਮ ਨਾ ਹੋਵੇ।
ਓਹੋ, ਉਹ ਕਦੇ ਉਹਦੇ ਵਾਲੀ ਗੱਲ ਤੇ ਨਹੀਂ ਕੀਤੀ।
ਓਹੋ,
ਮੈਂ ਰੰਬਾ ਬਣਾ ਟੋਨੀ।
ਰੰਬਾ ਦੇ ਵੀ ਰੰਬਾ।
ਆ ਦੇਖ,
ਉਹ ਦੇਖਿਆ ਨਹੀਂ ਪਾਸਾ ਹੋ ਤਾਂ ਹੀ ਹਟਕਾ ਜਿਹਾ ਪੈ ਗਿਆ।
ਉਹ ਚੱਲ ਕੋਈ ਨਹੀਂ, ਕੋਈ ਨੀ।
ਉਹ ਹਲ ਪਿਆ ਬੋਲਦਾ ਵਾਲਾ ਵੀ, ਉਹਦੀ ਵੀ ਫੋਟੋ ਪਾ ਰਹੀ।
ਉਹ ਪੁਰਾਣਾ ਹਾਲ, ਹਾਂ ਹਾਂ, ਉਹ ਵੀ ਬੰਦ।
ਆਹ ਬਾਲਾਂ ਨਾਲ।
ਬੋਲਦਾ ਵਾਲੀ ਪੰਜਾਲੀ ਪਈ ਆ, ਉਹਦੀ ਪਾ ਰਹੀ।
ਹੂੰ
ਆਹ ਹੈਲਾ ਪਈ ਆ।
ਆ ਕਿੱਧਰ ਕਰਦੀ, ਉਹਦੀ ਪਾ ਰਹੀ।
ਜਗਰਾਮੀ ਵੀ ਚਾਚਾ ਜਾਂਦਾ ਰਿਹਾ ਮੰਡੀ ਤੇ ਫੇ?
ਹਰ ਮੰਡੀ ਜਾਂਦੇ ਜੀ।
ਹਰ ਮੰਡੀ ਜਾਂਦੇ ਹਨਾ?
ਹਾਂ, ਬਹੁਤ ਲੈਣ ਜਾਂਦੇ ਆ ਹਰ ਮੰਡੀ।
ਹੂੰ
ਰੋਪੜ ਵੀ ਆ ਮੰਨੇ।
ਹੂੰ
ਆ ਮੈਂ ਪੋਸਟ ਲਾਇਆ ਸੀ ਉਹਦੀ ਮਸ਼ੀਨ ਵਾਲਾ।
ਅੱਛਾ, ਉਹ ਤਾਂ ਲਾਇਆ ਹੈ ਨਾ।
ਹੂੰ।
ਆਹ ਆ ਵੀ ਪੁਰਾਣਾ ਹਲ ਇਹਨਾਂ ਕੋ ਸਾਂਭ ਸਾਂਭ ਰੱਖੀ ਆ ਚੀਜ਼ਾਂ। ਹੱਲੇ ਵੀ ਸ਼ੌਂਕ ਨਾਲ ਇਹ ਬੋਲਦ ਚਲਾਉਂਦੇ ਆ, ਬੋਲਦਾਂ ਨਾਲ ਪਾਉਂਦੇ ਆ।
ਆ ਪੱਠਿਆਂ ਦੀ ਮਸ਼ੀਨ ਆਈ
ਹੂੰ ਹੋਰ ਚਾਚਾ ਜੀ, ਪਿਛਲੀ ਵਾਰ ਵੀ ਤੁਸੀਂ
ਚਾਰ ਵੀ ਪਾਉਣੇ ਚ,
ਤੁਹਾਡੀ ਬਣਾਈ ਸੀਗੀ ਵੀਡੀਓ। ਹੋਰ ਤੁਸੀਂ ਕਿੱਦਾਂ ਕੰਮ ਕਾਰ, ਸਿਹਤਾਂ ਸੈੱਟ ਆ?
ਹਾਂ ਠੀਕ ਹੈ, ਸਭ ਵਧੀਆ ਹੈ।
ਕਿੰਨੇ ਸਾਲ ਹੋ ਗਏ ਝੋਕਦਿਆਂ ਨੂੰ?
ਹੋ ਗਿਆ 20 ਸਾਲ ਹੋ ਗਏ ਸਾਨੂੰ ਝੋਕਦਿਆਂ ਨੂੰ।
20 ਸਾਲ ਹੋ ਗਏ ਨਾ?
ਹੋਰ।
ਹਾਂ।
ਸਾਰੇ ਬੰਦ।
ਮੇਰਾ ਜਦ ਇਹ ਕੰਮ ਹੀ ਕਰਦੇ ਨਾ ਸ਼ੁਰੂ ਤੋਂ, ਸ਼ੁਰੂ ਤੋਂ ਹੀ। ਹਾਂਜੀ। ਹੁਣ ਅੱਜ ਕੱਲ੍ਹ ਜਿਹੜਾ ਕੋਈ ਝੋਕਣ ਆਉਂਦਾ ਨਹੀਂ ਕੋਈ।
ਨਹੀਂ ਆਉਂਦਾ ਕੋਈ।
ਪੇ ਦਾਦੇ ਕਰਦੇ।
ਸਾਡੇ ਤਾਂ ਪੇ ਦਾਦੇ ਇਹੀ ਕੰਮ ਕਰਦੇ ਸੀ।
ਇਹੀ।
ਇਹ ਦਾਦੇ ਕਰਦੇ ਸੀ।
ਭਰਾ।
ਲੈ ਵੀ Shakkar ਹੋ ਰਹੀ ਆ ਰੈਡੀ।
ਅੱਜ ਕੱਲ੍ਹ ਦੇ ਨੂੰ ਕੀ ਪਤਾ Shakkar ਕੀ ਹੁੰਦੀ ਆ।
ਹਾਂ।
ਪਤਾ ਹੀ ਨਹੀਂ ਲੋਕਾਂ ਨੂੰ।
ਹਾਂ, ਹਾਂ, ਹਾਂ।
Shakkar ਦਾ ਕੀ ਪਤਾ ਇਹਨਾਂ ਨੂੰ, ਗੁੜ ਦੇ ਦੇ ਉਹ ਵੀ Shakkar ਕਹਿੰਦੇ ਆ, Shakkar ਨੂੰ ਵੀ Shakkar ਕਹਿੰਦੇ ਆ।
ਆਹੋ, ਇੱਦਾਂ ਹੀ ਕਹਿੰਦੇ, ਹਾਂਜੀ।
ਖੰਡ ਨੂੰ ਵੀ Shakkar ਕਹਿ ਦੋਗੇ ਇਹ।
ਅੱਧਾ ਕੋਈ ਹੋਰ ਪਾ ਦੇਵਾਂ?
ਨਹੀਂ, ਨਹੀਂ, ਨਹੀਂ।
ਚਾਰ ਹੀ ਪਾਉਣੇ ਆ।
ਸਾਰੀ ਦਾਣੇ ਵਾਲੀ ਬਣੀ ਆ।
Shakkar ਬਣੀ ਨਾ ਦਾਣੇ ਵਾਲੀ।
ਉਹਨਾਂ ਨੂੰ ਕੀ ਪਤਾ।
ਅੱਗੇ ਵੀ ਸਾਲ ਪਾਈ ਸੀ ਆਪਾਂ ਝੋਟੇ ਦੀ ਉੱਥੇ।
ਆਹ, ਝੋਟੇ ਦੀ।
ਇਹ ਲੈ ਪਾਉਣੀ ਆ।
ਉਹ ਜਦ ਕੱਟਾ ਸੀ ਉਹ ਮਾਰਦਾ ਫਿਰ ਨੱਠਣ ਲੱਗ ਪਿਆ ਸੀ ਉਹ ਰੇੜੇ।
ਹਾਂ, ਕਿ ਨਹੀਂ?
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਤੇ ਮੈਂ ਸਾਰ ਨਾ ਜਾਣਾ ਤੇਰੀ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਕਬੀਰ ਮੇਰੀ ਸਿਮਰਨੀ, ਰਸਨਾ ਉੱਪਰ ਰਾਮ, ਆਦਿ ਜੁਗਾਦਿ ਸਗਲ ਭਾਨਾ, ਤਾ ਕੋ ਸੁਖ ਬਿਸਰਾਮ। ਜ਼ਫਰਨਾਮਾ ਲਿਖਦੇ ਕਲਗੀਧਰ ਅਰੰਗੇ ਨੂੰ, ਲੱਖ ਲੱਖ ਲਾਨਤ ਪਾਉਂਦੇ ਨੇ ਫਟਕਾਰ ਅਰੰਗੇ ਨੂੰ। ਲੇਖਾ ਜੋਖਾ ਪੂਰਾ ਇੱਕ ਦਿਨ ਹੋ ਜੂ ਮਿਣ ਮਿਣ ਕੇ। ਪੰਥ ਖਾਲਸਾ ਮੇਰਾ ਬਦਲੇ ਲੈ ਲੂ ਗਿਣ ਗਿਣ ਕੇ। ਪੰਥ ਖਾਲਸਾ ਮੇਰਾ ਬਦਲੇ ਲੈ ਲੂ ਗਿਣ ਗਿਣ ਕੇ। ਬਦਲੇ ਲੈ ਲੂ ਗਿਣ ਗਿਣ ਕੇ। ਉਹ ਕਰਕੇ ਜਾਣਦੇ ਆ, ਓਦਾਂ ਨਹੀਂ ਕੋਈ ਕਿਸੇ ਨੂੰ ਜਾਣਦਾ ਵੀਰੋ, ਕਿਸੇ ਦੇ ਮੱਥੇ ਤੇ ਨਹੀਂ ਲਿਖਿਆ। ਬਹੁਤ ਲੋਕਾਂ ਕੋਲ ਪੈਸਾ, ਅੰਤ ਕੋਈ ਨਹੀਂ, ਪਰ ਇਹ ਗਊ ਦੇ ਜਾਇਆਂ ਨੇ ਜਾਂ ਘੁੰਡ ਵਾਲਿਆਂ ਮੁੰਡਿਆਂ ਨੇ ਜਾਂ ਢਾਡੀਆਂ ਨੇ ਜਾਂ ਕਵੀਸ਼ਰਾਂ ਨੇ ਜਾਂ ਕਬੱਡੀ ਖੇਲਣ ਵਾਲਿਆਂ ਨੌਜਵਾਨਾਂ ਨੇ ਆਪਣੇ ਪਿੰਡਾਂ ਦੇ ਨਾਂ ਰੋਸ਼ਨ ਕੀਤੇ। ਮੈਂ Gurunanakdevji ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋੜੀ ਚੜ੍ਹਦੀ ਕਲਾ ਦੀ ਕਰਦਾ, ਸਾਰੇ ਵਰਲਡ ਦੀ ਚੜ੍ਹਦੀ ਕਲਾ, ਪਰਮਾਤਮਾ ਸਾਰੇ ਵਰਲਡ ਦੀ ਚੜ੍ਹਦੀ ਕਲਾ ਰੱਖੇ। ਐਦਾਂ ਹੀ ਢਾਡੀ 12 ਗਾਉਂਦੇ ਰਹਿਣ ਤੇ ਬੋਲਦ ਭਜਾਉਣ ਵਾਲੇ ਬੋਲਦ ਮੇਰੇ ਵੀਰ ਭਜਾਉਂਦੇ ਰਹਿਣ। ਸਾਰਿਆਂ ਦੇ ਘਰਾਂ ਦੇ ਵਿੱਚ ਪਰਮਾਤਮਾ ਚੜ੍ਹਦੀ ਕਲਾ ਦਾ ਬਖਸ਼ਿਸ਼ ਰੱਖੇ। ਇਹ ਗੁਰੂ ਨਾਨਕ ਦਾ ਲੰਗਰ ਆ, ਇਹ ਚੱਲੀ ਜਾਂਦਾ। ਅਸੀਂ ਤਾਂ ਸੇਵਾਦਾਰ ਹਾਂ, ਅਸੀਂ ਅਰਦਾਸ ਕਰਕੇ ਲੱਗੇ ਸੀ। ਜਿੱਦਣ ਸ਼ੁਰੂ ਕੀਤਾ, ਮੈਂ ਬਿਮਾਰ ਸੀ ਬਹੁਤ ਜ਼ਿਆਦਾ, ਤੇ ਅਰਦਾਸ ਕੀਤੀ Gurunanakdevji ਮਹਾਰਾਜ ਦੇ ਚਰਨਾਂ ਵਿੱਚ, ਬਾਬਾ ਜੀ ਤੁਸੀਂ ਸਾਡੇ ਤੇ ਕਿਰਪਾ ਕਰਿਓ, ਅਸੀਂ ਤੁਹਾਡੇ ਸੇਵਾਦਾਰ ਹਾਂ, ਲੰਗਰ ਤਾਂ ਤੇਰਾ ਚੱਲਣਾ, ਅਸੀਂ ਗੁਰੂ ਸਾਹਿਬ ਚਲਾਈ ਜਾਂਦੇ ਆ, ਅਸੀਂ ਤਾਂ ਸੇਵਾ ਕਰੀ ਜਾਂਦੇ ਹਾਂ। ਲੋਕ ਰਸ ਵੀ ਲੈਂਦੇ, Shakkar ਵੀ ਖਾਂਦੇ, ਗੁੜ ਵੀ ਖਾਂਦੇ। ਇਸੇ ਤਰ੍ਹਾਂ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਇਹ ਲੰਗਰ Gurunanakdevji ਮਹਾਰਾਜ ਦੇ ਸਿੱਖਾਂ ਦਾ ਸਦਾ ਸਦਾ ਚੱਲਦਾ ਰਹੇ, ਸਾਰਿਆਂ ਦੇ ਘਰਾਂ ਵਿੱਚ ਪ੍ਰਮਾਤਮਾ ਲੰਗਰ ਚਲਾਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਦੌਧਰ ਸੀ, ਅਸੀਂ ਦੌਧਰ ਤੋਂ ਆਣ ਕੇ ਇੱਥੇ ਵਸੇ ਹੋਏ ਹਾਂ, ਪਿੰਡ ਜਾਗੋ ਸੰਘੇ ਦੇ ਵਿੱਚ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ।
ਆ ਕਰ ਦੇਖੋ।
ਅੰਨਦਾਤਿਆ ਜਹਾਨ ਦਿਆ ਜਾਗ ਓਏ, ਮੂੰਹ ਮੋੜ ਦਿੱਤਾ ਸੀ ਤੂੰ ਕਾਬਲੀ ਲਟੇਰਿਆਂ ਦਾ, ਅੱਜ ਤੇਰਾ ਲੱਕ ਕਾਹਤੇ ਟੁੱਟਿਆ? ਜਿਹੜੇ ਦੇਸ਼ ਬਦਲੇ ਤੂੰ ਨੰਗੇ ਧੜ ਲੜਦਾ ਸੀ, ਉਸ ਦਾ ਧਰੋਹੀ ਕਹਿ ਕੇ ਕੁੱਟਿਆ। ਤੇਰੀ ਆਪਣੀ ਕਮਾਈ ਤੈਨੂੰ ਸਾਂਭਣੀ ਨਾ ਆਈ, ਆਪਣੀ ਕਮਾਈ ਤੈਨੂੰ ਸਾਂਭਣੀ ਨਾ ਆਈ। ਵੇਲੇ ਢਲ ਢਲ ਖਲੇ ਤੇਰੇ ਬਾਗ ਓਏ, ਅੰਨਦਾਤਿਆ ਜਹਾਨ ਦਿਆ ਜਾਗ ਓਏ, ਅੰਨਦਾਤਿਆ ਜਹਾਨ ਦਿਆ ਜਾਗ ਓਏ।
ਚਾਚਾ, ਇਹਦਾ ਕੀ ਨਾਂ ਆ?
ਇਹ ਮੋਟਾ ਬਾਲ ਆ ਜੀ।
ਅੱਛਾ ਜੀ।
ਇਹਨੂੰ ਮੋਟਾ ਕਰਕੇ ਜਾਣਿਆ ਜਾਂਦਾ, ਜਗਰਾਵਾਂ ਦੀ ਮੰਡੀ ਤੋਂ ਲਿਆਂਦਾ ਸੀ ਬੱਚਾ ਇਹ।
ਠੀਕ ਹੈ। ਇਹ ਕਿੱਥੋਂ ਕਿੱਥੋਂ ਨਾਮ ਜਿੱਤਿਆ?
ਇਹ ਜਵਾਲੀ ਤੋਂ ਜਿੱਤ ਗਿਆ ਸੀ, ਰੁੜਕੇ ਤੋਂ ਜਿੱਤ ਗਿਆ ਸੀ, ਆਪਣੇ ਪਿੰਡ ਵੀ ਨੰਬਰ ਲਾ ਗਿਆ ਸੀ।
ਠੀਕ ਹੈ।
ਕਈ ਥਾਈਂ ਨੰਬਰ ਲਾਏ ਬਹੁਤ।
ਠੀਕ ਹੈ।
ਇੱਧਰ ਕਾਲਗੜ੍ਹ ਆ।
ਅੱਛਾ ਜੀ।
ਫਗਵਾੜੇ ਨਾਲ ਹੀ, ਫਗਵਾੜੇ ਦੇ, ਉੱਥੇ ਵੀ ਨੰਬਰ ਕਰਿਆ।
ਉੱਥੇ ਵੀ।
ਹੁਣ ਤਾਂ ਇਕੱਲਾ ਹੀ ਰਹਿ ਗਿਆ, ਹਲੇ ਸਾਡਾ ਨਾਲ ਦਾ ਬੱਚਾ ਮਰ ਗਿਆ।
ਮਰ ਗਿਆ ਜੀ, ਓਹੋ।
ਹਾਂ, ਉਹਦਾ 12 ਲੱਖ ਰੁਪਈਆ ਦਿੰਦੇ ਸੀ।
12 ਲੱਖ ਰੁਪਈਆ ਦਾ ਰੇਟ ਲੱਗ ਗਿਆ ਜੀ ਦੋਸਤੋ।
ਬਹੁਤ ਵਧੀਆ ਜੀ। ਹੁਣ ਲਿਆਵਾਂਗੇ ਹੋਰ, ਮਾਲਕ ਕਿਰਪਾ ਕਰੂ।
ਠੀਕ ਹੈ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮੇਰਾ ਚੈਨਲ ਆ Travel with Sid, ਤੇ ਮਿਲਦੇ ਆ ਫਿਰ ਛੇਤੀ ਅਗਲੀ ਵੀਡੀਓ ਦੇ ਨਾਲ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇਹ ਪੁੱਤਾਂ ਨਾਲੋਂ ਪਿਆਰੇ ਆ ਮੈਨੂੰ, ਪੁੱਤਾਂ ਨਾਲੋਂ ਪਿਆਰੇ। ਇਹਨਾਂ ਨੇ ਦੁਨੀਆ ਦੇ ਵਿੱਚ ਮੇਰਾ ਨਾਂ ਕੱਢਿਆ ਗਊ ਦੇ ਜਾਇਆਂ ਨੇ। ਜਾਂ ਸੂਰਮਾ ਜਾਂ ਗਊ ਦਾ ਜਾਇਆ ਜਾਂ ਭਗਤ ਕੋਈ ਜਾਂ ਕੋਈ ਦਾਨੀ, ਇਹੀ ਨਾਂ ਕੱਢ ਸਕਦੇ ਆ। ਹੋਰ ਬੰਦੇ ਦੀ ਤਾਕਤ ਨਹੀਂ ਆਪਣਾ ਨਾਂ ਆਪ ਮੈਂ ਕੱਢ।
ਸਹੀ ਗੱਲ ਹੈ।
ਹਾਂ, ਇਹ ਗਊ ਦੇ ਜਾਇਆਂ ਦੀ ਵਡਿਆਈ ਆ।
ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਨਾਲ, ਛੇਤੀ ਮਿਲਾਂਗੇ ਜੀ।
ਕਰੋ ਜੀ, ਕਰੋ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।